ਅੱਜ ਤਰਨ ਤਾਰਨ ਦੇ ਡਿਪਟੀ ਕਮਿਸ਼ਨਰ ਨੇ ਪੰਜਾਬ ਮੰਡੀ ਬੋਰਡ ਦੇ ਐਸਐਸਪੀ ਹਰਪ੍ਰੀਤ ਸਿੰਘ ਧੂਨਾ ਦੇ ਨਾਲ ਦਾਣਾ ਮੰਡੀ ਦਾ ਦੌਰਾ ਕੀਤਾ ਅਤੇ ਕਿਹਾ ਕਿ ਮੰਡੀ ਵਿੱਚ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਪੇਸ਼ ਨਹੀਂ ਹੋਣ ਦਿੱਤੀ ਜਾਵੇਗੀ। ਮੰਡੀ 'ਚ ਤੁਰੰਤ ਪਹੁੰਚ ਕੇ ਲਿਫਟਿੰਗ ਕਰਨ ਵਾਲੇ ਟੈਂਡਰ ਨੂੰ ਸਖਤ ਹਦਾਇਤ ਕੀਤੀ ਕਿ ਜੇਕਰ ਅੱਜ ਲਿਫਟਿੰਗ ਨਾ ਹੋਈ ਤਾਂ ਤੁਹਾਡੇ ਟੈਂਡਰ ਨੂੰ ਰੱਦ ਕਰਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਜਾਣਗੀਆਂ, ਕਿਉਂਕਿ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਕੋਈ ਵੀ ਢਿੱਲ-ਮਿੱਠ ਨਾ ਵਰਤੀ ਜਾਵੇ।
ਇਸ ਮਸਲੇ ਦੇ ਵਿੱਚ ਕੀ?
ਇਹ ਮੈਂ ਤੇ ਐਸਐਸਪੀ ਸਾਹਿਬ ਇੱਥੇ ਰਿਵਿਊ ਕਰਨ ਆਏ ਹਾਂ, ਜਾਇਜ਼ਾ ਲੈਣ ਆਏ ਹਾਂ ਕਿ ਮੰਡੀ ਦੀ ਆਪਣੀ ਕੀ ਹਾਲਤ ਹੈ। ਤੁਹਾਨੂੰ ਪਤਾ ਹੀ ਹੋਏਗਾ ਕਿ ਬਾਰਿਸ਼ ਤੋਂ ਬਾਅਦ ਇੱਕਦਮ ਜੋ ਹੈ ਮੰਡੀ ਦੇ ਵਿੱਚ ਮਾਲ ਆਇਆ ਹੈ ਤੇ ਸਾਡਾ ਪਰਚੇਜ ਕੀ ਹੈ, ਇੱਥੇ ਲਿਫਟਿੰਗ ਦਾ ਕੀ ਸਟੇਟਸ ਹੈ ਤੇ ਅ, ਕੀ ਕੋਈ ਕਿਸਾਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ। ਉਨ ਸਭ ਦਾ ਜਾਇਜ਼ਾ ਲੈਣ ਦੇ ਲਈ, ਉਹਦਾ ਰਿਵਿਊ ਕਰਨ ਦੇ ਲਈ ਮੈਂ ਤੇ ਐਸਐਸਪੀ ਸਾਹਿਬ ਅੱਜ ਇੱਥੇ ਆਏ ਹਾਂ ਤੇ ਅਸੀਂ ਇੱਥੇ ਪਾਇਆ ਹੈ ਕਿ ਲਿਫਟਿੰਗ ਚੱਲ ਰਹੀ ਹੈ, but the pace of lifting is very low ਔਰ ਅ, ਅਸੀਂ ਅੱਜ ਇਹਨੂੰ ਘੰਟੇ ਦੇ ਵਿੱਚ ਲਿਫਟਿੰਗ ਨੂੰ ਪੂਰੇ ਫੁੱਲ ਪੇਸ ਤੋਂ ਅ, ਸ਼ੁਰੂ ਕਰਾਵਾਂਗੇ। ਜਿੰਨਾ ਮੰਡੀ ਦੇ ਵਿੱਚ ਐਕਸਪੈਕਟੇਸ਼ਨ ਹੈ ਹੋਣ ਦੀ ਅ, ਅ, ਇਹਦੀ ਕਣਕ ਦੀ, ਉਨਾ ਹੀ ਅਸੀਂ ਅ, ਇਹ ਐਨਸ਼ੋਰ ਕਰਾਂਗੇ ਕਿ ਉਨੀ ਹੀ ਲਿਫਟਿੰਗ ਡੇਲੀ ਹੋ ਜਾਏ ਤਾਂ ਕਿ ਸਾਡੀ ਮੰਡੀ ਜੋ ਹੈ ਕਲੀਅਰ ਹੋ ਜਾਏ। ਵੈਸੇ ਇੱਥੇ ਐਫਸੀਆਈ ਦੇ ਡੀਐਮ ਸਾਹਿਬ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ ਤੇ ਕੱਲ ਇੱਕ ਸਪੈਸ਼ਲ ਵੀ ਲੱਗੇਗੀ। ਸਪੈਸ਼ਲ ਦੇ ਵਿੱਚ ਲਗਭਗ ਤਿੰਨ ਹਜ਼ਾਰ ਐਮਟੀ ਜੋ ਹੈ ਇੱਥੋਂ ਚੁੱਕੀ ਜਾ- ਜਾਏਗੀ ਤੇ ਸਾਨੂੰ ਉਮੀਦ ਹੈ ਕਿ ਅੱਜ ਸ਼ਾਮ ਤੱਕ ਜਾਂ ਕੱਲ ਦੁਪਹਿਰ ਤੱਕ ਉਹ ਮੰਡੀ ਕਲੀਅਰ ਹੋ ਜਾਏਗੀ।
ਖਰੀਦ ਦਾ ਕਿਸ ਤਰ੍ਹਾਂ ਦਾ ਸਿਸਟਮ ਚੱਲ ਰਿਹਾ ਸਰ? ਏਜੰਸੀਆਂ ਵੱਲੋਂ ਜਿਹੜੀ ਕਲੀਅਰ ਕੀਤੀ ਆ।
ਇੱਥੇ ਅ, ਤਰਨ ਤਾਰਨ ਦੀ ਮੰਡੀ ਦੇ ਵਿੱਚ ਕਹਾਂ ਮੈਂ ਜਾਂ ਹੋਰ ਸਾਰੀ ਮੰਡੀਆਂ ਦੇ ਵਿੱਚ ਪਰਚੇਜ ਪੈ ਰਹੀ ਹੈ ਜੀ। ਸਾਰੀ ਪੰਚੋਂ ਏਜੰਸੀਆਂ ਦੀ, ਐਫਸੀਆਈ ਦੀ ਪਰਚੇਜ ਵੀ ਸਾਡੀ ਸ਼ੁਰੂ ਹੋ ਗਈ ਔਰ ਅ, ਪਨਸਪ, ਮਾਰਕਫੈਡ ਸਭ ਦੀ ਪਰਚੇਜ ਸ਼ੁਰੂ ਹੋ ਗਈ।
ਕਿਸਾਨਾਂ ਨੂੰ ਜਿਹੜੀ ਪੇਮੈਂਟ ਹੋਣੀ ਹੈ, ਉਹਦਾ ਕਿਸ ਤਰ੍ਹਾਂ ਦਾ ਸੀ?
ਅਸੀਂ ਜੀ ਦੋ ਪੁਆਇੰਟ ਸੱਤ ਦੋ ਕਰੋੜ ਰੁਪਏ ਜੋ ਹੈ ਕਿਸਾਨਾਂ ਨੂੰ ਅਠਤਾਲੀ ਘੰਟੇ ਦੇ ਵਿੱਚ ਪੇਮੈਂਟ ਕਰਨੀ ਸੀ, ਬਟ ਅਸੀਂ ਉਸ ਤੋਂ ਵੀ ਪਹਿਲਾਂ ਜ਼ਿਆਦਾ ਪੇਮੈਂਟ ਅਸੀਂ ਕਰਤੀ ਹੈ ਨੌਂ ਪੁਆਇੰਟ ਤਿੰਨ ਤਿੰਨ, ਕਿਉਂਕਿ ਪਰਚੇਸ ਸਾਡੀ ਹੋ ਗਈ ਸੀ, ਅਠਤਾਲੀ ਘੰਟੇ 'ਚ ਕਰਨੀ ਹੁੰਦੀ ਹੈ, ਬਟ ਅਸੀਂ ਉਸੇ ਦਿਨ ਪੇਮੈਂਟ ਕਰਤੀ, ਇਸ ਕਰਕੇ ਉਹ ਨੌਂ ਪੁਆਇੰਟ ਤਿੰਨ ਤਿੰਨ ਕਰੋੜ ਰੁਪੀਸ ਅਸੀਂ ਪੇਮੈਂਟ ਕੀਤੀ ਹੋਈ ਹੈ ਕੱਲ੍ਹ ਸ਼ਾਮ ਤੱਕ ਦੀ, ਉਹ ਅੱਜ ਕਿਸਾਨਾਂ ਦੇ ਅਕਾਊਂਟ ਵਿੱਚ ਆ।
ਜਦੋਂ ਸਰ ਕਿਸੇ ਵੇਲੇ ਮੌਸਮ ਖਰਾਬ ਹੋ ਜਾਂਦਾ ਵਾ, ਫਸਲ ਬਾਹਰ ਜਿਹੜੀ ਆ ਆਈ ਹੁੰਦੀ ਆ, ਵੀ ਭਿੱਜਦੀ ਆ, ਉਹਦੇ ਵਾਸਤੇ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਆਪਣੇ ਤੋਂ?
ਹਰ ਇੱਕ ਅ, ਜੋ ਵੀ ਅ, ਸਾਡਾ ਅ, ਜਿਹਨੂੰ ਵੀ ਮੰਡੀ ਬੋਰਡ ਵੱਲੋਂ ਮਿਲਦਾ ਹੈ ਲਾਇਸੈਂਸ, ਉਹ ਉਹਨੂੰ ਬਾਉਂਡ ਹੈ ਉਹ ਘੱਟ ਤੋਂ ਘੱਟ ਦਸ ਤਰਪਾਲਾਂ ਉਹਦੇ ਕੋਲ ਹੋਣੀ ਚਾਹੀਦੀਆਂ। ਉਹ ਮੰਡੀ ਬੋਰਡ ਦੀ ਜ਼ਿੰਮੇਵਾਰੀ ਹੈ ਡਿਸਟ੍ਰਿਕਟ ਮੰਡੀ ਅਫਸਰ ਦੀ ਕਿ ਉਹ ਉਹਨਾਂ ਦੇ ਕੋਲ ਤਰਪਾਲਾਂ ਹੈ ਸਾਡੇ ਆੜ੍ਹਤੀਏ ਕੋਲ। ਉਹ ਜਦੋਂ ਵੀ ਬਾਰਿਸ਼ ਆਉਂਦੀ ਹੈ ਤਾਂ ਅਸੀਂ ਉਹਨੂੰ ਜੋ ਹੈ, ਕਿਉਂਕਿ ਅੱਜ ਇੰਨੀ ਤੇਜ਼ ਬਾਰਿਸ਼ ਆਉਂਦੀ ਨਹੀਂ, ਥੋੜ੍ਹਾ ਹੀ ਬਾਰਿਸ਼ ਆਉਂਦੀ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਤਰਪਾਲਾਂ ਨਾਲ ਉਹਨੂੰ ਢੱਕ ਦਿੰਦੇ।
ਜਿਹੜਾ ਸਰ ਟੈਂਡਰ ਕਾਰ ਹੈਗਾ ਵਾ, ਉਹ ਜਿਹੜਾ ਆਵਾਜਾਈ ਦੇ ਸਾਧਨ ਜਿਹੜੇ ਲਗਾਏ ਗਏ ਆ, ਇਹ ਟਰੈਕਟਰ ਟਰਾਲੀ ਤੇ ਢੋਆ ਢੋਆਈ ਦਾ ਜਿਹੜਾ ਮਾਮਲਾ ਚੱਲ ਸਕਦਾ ਇਸ ਤਰ੍ਹਾਂ ਦੀ
ਅ, ਜੇ ਗਲਟ ਦੇ ਵਿੱਚ ਜੀ ਅਲਾਊਡ ਹੈ, ਜੇ ਬਹੁਤ ਜ਼ਿਆਦਾ ਆ ਜੇ ਔਰ ਟਰੱਕ ਇਤਨੇ ਅਵੇਲੇਬਲ ਨਹੀਂ ਹੈ ਤਾਂ ਅਲਾਊਡ ਹੈ। ਅਸੀਂ ਦੋਨੋਂ ਹੀ ਚਲਾਵਾਂਗੇ। ਜਦੋਂ ਅਸੀਂ ਪਹਿਲਾਂ ਟਰੱਕਾਂ ਤੋਂ ਸ਼ੁਰੂ ਕਰਾਂਗੇ, ਅ, ਗਲਟ ਇੱਥੇ ਆਇਆ ਨਹੀਂ ਆਪਣੇ ਡਿਸਟ੍ਰਿਕਟ ਦੇ ਵਿੱਚ, ਬਟ ਜਦੋਂ ਧੀਰੇ ਧੀਰੇ ਕਰਕੇ ਇਹਦੀ ਆਮਦ ਵਧੇਗੀ ਤੇ ਅਸੀਂ ਟਰੈਕਟਰ ਟਰਾਲੀ ਰਾਹੀਂ ਵੀ ਚਲਾਵਾਂਗੇ as per government policy.
Tarn Taran director ਮੰਡੀ ਬੋਰਡ ਪੰਜਾਬ ਜਿਹੜੇ ਨੇ ਅੱਜ ਤਰਨਤਾਰਨ ਦੀ ਮੰਡੀ ਵਿੱਚ ਜਿਹੜਾ ਪਹੁੰਚੇ ਔਰ ਵਿਜ਼ਿਟ ਕੀਤਾ ਗਿਆ, ਜਿੱਥੇ ਕਿ ਡੀਸੀ, ਐਸਐਸਪੀ ਖੁਦ ਪਹੁੰਚੇ ਔਰ ਪੂਰਾ ਮੰਡੀ ਦਾ ਜਾਇਜ਼ਾ ਲਿਆ ਗਿਆ ਹੈ ਕਿ ਕਿਸੇ ਤਰ੍ਹਾਂ ਦੀ ਕਿਸਾਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਆੜ੍ਹਤੀਏ ਨੂੰ ਪ੍ਰੋਬਲਮ ਨਾ ਆਵੇ, ਪੱਲੇਦਾਰਾਂ ਨੂੰ ਪ੍ਰੋਬਲਮ ਨਾ ਆਵੇ, ਤਾਂ ਕਰਕੇ ਵਿਜ਼ਿਟ ਕੀਤਾ ਗਿਆ ਹੈ। ਔਰ ਵੇਖਣ ਨੂੰ ਮਿਲਿਆ, ਜਿਸ ਤਰ੍ਹਾਂ ਕਿ ਪ੍ਰਧਾਨ ਇਹ ਮੰਡੀ ਦੇ ਦੱਸਿਆ ਵੀ ਹੈ ਕਿ ਜਿਹੜੇ ਇੱਥੋਂ ਦੇ ਟੈਂਡਰਕਾਰ ਨੇ, ਟੈਂਡਰਕਾਰਾਂ ਦੇ ਕੋਲ ਗੱਡੀਆਂ ਹੀ ਨਹੀਂ ਹਨ, ਤਾਂ ਉਹਨਾਂ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਅਗਰ ਤੁਸੀਂ ਮੰਡੀ ਵਿੱਚ ਗੱਡੀਆਂ ਟਾਈਮ ਸਿਰ ਨਹੀਂ ਪਹੁੰਚਾਓਗੇ ਤਾਂ ਤੁਹਾਡੇ ਟੈਂਡਰ ਵਾ ਉਹ ਕੈਂਸਲ ਕੀਤਾ ਜਾਏਗਾ ਔਰ ਕਾਰਵਾਈ ਵੀ ਹੋਵੇਗੀ। ਔਰ ਵੇਖਣ ਨੂੰ ਮਿਲ ਰਿਹਾ ਹੈ ਕਿ ਅੱਜ ਖੁਦ ਡੀਸੀ, ਐਸਐਸਪੀ ਇਹ ਪਹੁੰਚੇ, ਉਹਨਾਂ ਨਾਲ ਮੰਡੀ ਬੋਰਡ ਜਿਹੜੇ ਹੈਗੇ ਨੇ ਉਹ ਵੀ ਪਹੁੰਚੇ ਨੇ। ਉਹਨਾਂ ਨਾਲ ਗੱਲ ਕਰਨ ਡਾਇਰੈਕਟਰ ਸਾਹਿਬ। ਇਹ ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਧੁੰਨਾ ਜੀ।
ਇਹ ਸਰ, ਕੀ ਅਹੁਦਾ ਤੁਹਾਨੂੰ ਮਿਲਿਆ ਜੀ?
ਮੈਂ ਡਾਇਰੈਕਟਰ ਮੰਡੀ ਬੋਰਡ ਪੰਜਾਬ ਹਾਂ ਜੀ।
ਇਹ ਸਰ, ਹੁਣੇ ਵੇਖਣ ਨੂੰ ਮਿਲਿਆ ਸੀ, ਪ੍ਰਧਾਨ ਜੀ ਨੇ ਵੀ ਗੱਲ ਕੀਤੀ, ਡੀਸੀ ਸਾਹਿਬ ਪਹੁੰਚੇ, ਐਸਐਸਪੀ ਸਾਹਿਬ ਪਹੁੰਚੇ, ਕਹਿੰਦੇ ਕਿ ਜਿਹੜੇ ਜਿਨ੍ਹਾਂ ਕੋਲ ਟੈਂਡਰ ਵਾ ਉਹਨਾਂ ਕੋਲ ਗੱਡੀਆਂ ਨਹੀਂ ਹੈਗੀਆਂ, ਉਹਨੂੰ ਗੱਡੀਆਂ ਅਵੇਲੇਬਲ ਕਰਨ ਵਾਸਤੇ ਗਿਆ, ਪਰ ਉਹਨਾਂ ਨੇ ਟੈਂਡਰ ਕਿਸ ਤਰ੍ਹਾਂ ਪਾਤਾ?
ਦੇਖੋ ਜੀ, ਟੈਂਡਰ ਪਏ ਨੇ, ਪਹਿਲਾਂ ਤਾਂ ਆਪਾਂ ਕੰਮ ਦੇ ਦਿੰਦੇ ਆ, ਪਰ ਜੇ ਉਹ ਕੰਮ ਕਰਨ ਦੇ ਯੋਗ ਨਹੀਂ ਹੋਏਗਾ ਤਾਂ ਉਹ ਟੈਂਡਰ ਕੈਂਸਲ ਕਰਕੇ ਨਵੇਂ ਤੁਰੰਤ ਕੀਤਾ ਜਾਏਗਾ। ਕਿਸੇ ਤਰ੍ਹਾਂ ਦੀ ਕੋਈ ਢਿੱਲ ਨਹੀਂ ਆਉਣ ਦਿੱਤੀ ਜਾਏਗੀ। ਸੰਜ- ਸਰਕਾਰ ਦੀ ਜਿਹੜੀ ਸੰਜੀਦਗੀ ਹੈ ਨਾ ਇਹਨਾਂ ਮਸਲਿਆਂ ਤੇ, ਉਹ ਬਹੁਤ ਸੀਰੀਅਸ ਤਰੀਕੇ ਦੇ ਨਾਲ ਪਰ ਪੰਜਾਬ ਸਰਕਾਰ ਚਾਹੁੰਦੀ ਹੈ ਵੀ ਕਿਸੇ ਨੂੰ ਵੀ ਖੱਜਲ ਖਰਾਬੀ ਨਾ ਹੋਵੇ, ਚਾਹੇ ਉਹ ਸਾਡਾ ਆੜ੍ਹਤੀਆ ਵੀਰ ਆ, ਉਹਨੂੰ ਕਿਸੇ ਤੰਗ ਤਰ੍ਹਾਂ ਦੀ ਤੰਗੀ ਨਾ ਆਵੇ, ਜੇ ਕਿਸਾਨ ਵੀਰ ਆ ਤਾਂ ਉਹਦਾ ਉਹਨੂੰ ਤਾਂ ਖਰਾਬੀ ਪ੍ਰੋਬਲਮ ਆਉਣੀ ਨਹੀਂ ਚਾਹੀਦੀ, ਕਿਉਂਕਿ ਉਹਨੇ ਤਾਂ ਵੇਖੋ ਛੇ ਮਹੀਨੇ ਫਸਲ ਪਾਲ ਕੇ ਪੁੱਤਾਂ ਵਰਗੀ ਫਸਲ ਮੰਡੀ ਸੁੱਟੀ ਆ, ਤੇ ਜੇ ਕਿਸੇ ਦੀ ਅਣਗਹਿਲੀ ਨਾਲ ਖਰਾਬ ਹੁੰਦੀ ਆ ਤਾਂ ਉਹ ਬਰਦਾਸ਼ਤ ਨਹੀਂ ਹੋਏਗਾ।
ਮਤਲਬ ਕਿ ਤੁਹਾਡਾ ਕਹਿਣਾ ਮਤਲਬ ਕਿ ਜੇ ਫਿਰ ਕਾਰਵਾਈ ਇਹ ਟੈਂਡਰ ਕਰਤੇ ਹੋਏਗੀ?
ਸਾਰਿਆਂ ਤੇ ਹੋਏਗੀ ਜੀ, ਜਿਹੜਾ ਵੀ ਆਪਣੇ ਕੰਮ ਨੂੰ ਅਹ, ਕੰਮ ਨਹੀਂ ਸਮਝੇਗਾ ਉਹ ਤੇ ਸਾਰਿਆਂ ਤੇ ਹੋਏਗੀ, ਚਾਹੇ ਉਹ ਕੋਈ ਆੜ੍ਹਤੀਆ ਵਾ, ਚਾਹੇ ਉਹ ਕੋਈ ਅਹ, ਸਾਡਾ ਅਹ, ਪ੍ਰਸ਼ਾਸਨਿਕ ਅਧਿਕਾਰੀ- ਅਧਿਕਾਰੀ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਅਣਗਹਿਲੀ ਨਹੀਂ ਮਨ- ਮ- ਮਨਜ਼ੂਰ।
ਇਹ ਪਰ ਦੇਖਣ ਨੂੰ ਮਿਲਿਆ ਜਿਵੇਂ ਕਿ ਹੁਣ ਤੁਸੀਂ ਦੱਸਿਆ ਛੇ ਮਹੀਨੇ ਉੱਥੇ ਪਾਲਦਾ ਵਾ, ਫਿਰ ਇੱਥੇ ਪਹੁੰਚਦਾ, ਪਰ ਇੱਥੇ ਆਣ ਕੇ ਜੇ ਫਿਰ ਉਹਨਾਂ ਦੀ ਖੱਜਲ ਖੁਆਰੀ ਤਾਂ ਫਿਰ ਇਹਦਾ ਜ਼ਿੰਮੇਵਾਰ ਤੁਸੀਂ ਮੰਨਦੇ ਜੋ ਕਿ ਟੈਂਡਰ ਕਾਰ ਦੀ ਵੱਡੀ ਹੋਵੇਗੀ?
ਦੇਖੋ, ਮੈਂ ਤੁਹਾਡੀ ਤੁਹਾਡੀ ਗੱਲ ਨਾਲ ਸਾਰੀ ਨਾਲ ਸਹਿਮਤ ਹਾਂ ਕਿ ਹੋਇਆ ਕੀ ਆ ਵੀ ਪ- ਬਰਸਾਤ ਦਾ ਮੌਸਮ ਰਿਹਾ ਵਾ, ਉਹਦੇ ਕਰਕੇ ਕਣਕਾਂ ਥੋੜ੍ਹੀਆਂ ਲੇਟ ਹੋਈਆਂ ਇਸ ਵਾਰ, ਨਹੀਂ ਤਾਂ ਵਿਸਾਖੀ ਤੱਕ ਤਾਂ ਤਕਰੀਬਨ ਵੀਹ ਤੀਹ ਪਰਸੈਂਟ ਕਣਕ ਸਾਂਭੀ ਜਾਂਦੀ ਆ, ਪਰ ਐਤਕੀ ਲੇਟ ਹੋਣ ਕਾਰਨ ਇਹ ਇੱਕਦਮ ਕਣਕ ਜਿਹੜੀ ਆ ਦੋ ਦਿਨਾਂ ਦੇ ਵਿੱਚ ਆਈ ਆ। ਉਹਦੇ ਕਰਕੇ ਚਲੋ ਇਹਨਾਂ ਨੂੰ ਵੀ ਲੱਗਦਾ ਹੋਏਗਾ ਵੀ ਕੱਲ੍ਹ ਤੱਕ ਪ੍ਰਬੰਧ ਕਰ ਦੇਗਾ ਜਿਹੜਾ ਟੈਂਡਰ ਕਾਰ ਆ, ਪਰ ਉਹਦੀ ਢਿੱਲ ਜਿਹੜੀ ਆ ਉਹਨੂੰ ਸਖਤ ਆਰਡਰ ਆ, ਸ਼ਾਮ ਤੱਕ ਜੇ ਇੱਥੇ ਪੰਜਾਹ ਗੱਡੀਆਂ ਦੀਆਂ ਨਾ ਆਈਆਂ ਤਾਂ ਉਹਦਾ ਟੈਂਡਰ ਜਿਹੜਾ ਕੈਂਸਲ ਕੀਤਾ ਜਾਵੇ।
ਮੀਡੀਆ ਵੀ ਨਿਗਰਾਨੀ ਰੱਖੇਗਾ?
ਬਿਲਕੁਲ ਜੀ ਬਿਲਕੁਲ, ਅਸੀਂ ਅਸੀਂ ਚਾਹੁੰਦੇ ਹਾਂ ਵੀ ਜੇ ਤੁਸੀਂ ਨਿਗਰਾਨੀ ਰੱਖੋਗੇ ਤਾਂ ਲੋਕਾਂ ਦਾ ਜਿਹੜਾ ਵਾ ਅਹ ਸਾਹ ਸੌਖਾ ਰਹੇਗਾ।
ਇਹ ਪਰ ਤੁਸੀਂ ਹੁਣ ਆਏ, ਵਿਜ਼ਿਟ ਕੀਤਾ, ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਕਿ ਤੁਸੀਂ ਤੁਹਾਨੂੰ ਬਹੁਤ ਵੱਡਾ ਅਹੁਦਾ ਮਿਲਿਆ, ਇਹ ਮੰਡੀ ਤੋਂ ਬਗੈਰ ਹੋਰ ਮੰਡੀਆਂ?
ਮੈਂ ਕਿਹਾ ਜੀ, ਇਹ ਪਹਿਲੀ ਮੰਡੀ ਮੈਂ ਆਇਆ ਵਾਂ, ਇਸ ਤੋਂ ਬਾਅਦ ਜਿਹੜੀਆਂ ਸਬ ਮੰਡੀਆਂ ਵਾ ਉਹਨਾਂ 'ਚ ਵੀ ਜਾ ਰਿਹਾ ਵਾਂ। ਸ਼ਾਮ ਦਾ ਮੇਰਾ ਪ੍ਰੋਗਰਾਮ ਗਹਿਰੀ ਜੰਡਿਆਲਾ ਮੰਡੀ ਵਾਲੇ ਪਾਸੇ ਵੀ ਆ।
ਕੋਈ ਵੀ ਮੰਡੀ ਮੈਂ ਛੱਡਣ ਨਹੀਂ ਰਿਹਾ ਜੀ। ਹਰ ਖੇਤਰ ਦੇ ਵਿੱਚ ਜਾ ਕੇ ਆਪ ਨਿਗਰਾਨੀ ਕਰੂੰਗਾ ਕਿ ਸੀਐਮ ਸਾਹਿਬ ਦੇ ਹੁਕਮ ਜਿਹੜੇ ਆ, ਉਹ ਮੰਨੇ ਜਾ ਰਹੇ ਆ ਕਿ ਨਹੀਂ ਮੰਨੇ ਜਾ ਰਹੇ।
ਇਹ ਮਤਲਬ ਕਿ ਤੁਸੀਂ ਪੂਰਾ ਸੰਜੀਦਾ ਇਸ ਚੀਜ਼ ਦੇ ਵਿੱਚ ਕਿ ਮੰਡੀਆਂ 'ਚੋਂ ਫਸਲ ਚੁਕਾ ਕੇ ਛੱਡਾਂਗੇ?
ਬਿਲਕੁਲ, ਬਹੁਤ। ਮੈਂ ਕਿਹਾ ਜੀ, ਮੈਂ ਬਹੁਤ ਸੀਰੀਅਸ ਹਾਂ। ਤੁਸੀਂ ਮੈਨੂੰ ਪਰਸਨਲੀ ਵੀ ਜਾਣਦੇ ਜੇ, ਮੈਂ ਕਦੀ ਵੀ ਅਣਗਹਿਲੀ ਨਹੀਂ ਕੀਤੀ ਕਿਸੇ ਕੰਮ 'ਚ। ਮੇਰਾ ਤਾਂ ਸਿਸਟਮ ਹੀ ਇੱਦਾਂ ਦਾ ਵਾ।
ਬਿਲਕੁਲ ਜੀ, ਸਾਡੇ ਨਾਲ ਹੁਣ ਪ੍ਰਧਾਨ ਜੀ ਹੈਗੇ, ਉਹਨਾਂ ਨਾਲ ਗੱਲ ਕਰਦੇ ਹਾਂ।
ਧੰਨਵਾਦ।
ਪ੍ਰਧਾਨ ਜੀ, ਇਹ ਅੱਜ ਵਿਜ਼ਿਟ ਕੀਤਾ, ਐਸਐਸਪੀ ਪਹੁੰਚੇ ਨੇ, ਡੀਸੀ ਪਹੁੰਚੇ, ਪੰਜਾਬ ਮੰਡੀ ਬੋਰਡ ਦੇ ਵੀ ਆਏ ਨੇ ਚੇਅਰਮੈਨ, ਤੇ ਕੀ ਕਹਿਣਾ, ਡਾਇਰੈਕਟਰ ਸਾਹਿਬ ਆਏ ਨੇ, ਕੀ ਕਹਿਣਾ ਚਾਹੁੰਦੇ?
ਡਾਇਰੈਕਟਰ ਸਾਹਿਬ ਆਏ ਨੇ? ਹਾਂਜੀ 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 ਦੇਖੋ ਜੀ, ਇਹ ਮੌਕੇ ਤੇ ਪਹੁੰਚੇ ਇੱਥੇ, ਇਹਨਾਂ ਨੇ ਜਿਹੜਾ ਉਹ ਮਤਲਬ ਸਖਤ ਹਦਾਇਤਾਂ ਦਿੱਤੀਆਂ ਵਾ, ਮਤਲਬ ਜਿਹੜਾ ਉਹ ਲਿਫਟਿੰਗ ਬਾਰੇ ਖਾਸ ਕਰਕੇ। ਬਾਕੀ ਤੇ ਸਾਰਾ ਕੰਮ ਵਧੀਆ ਚੱਲ ਰਿਹਾ, ਸਾਰਾ ਸਟਾਫ ਵਧੀਆ ਹੈਗਾ, ਸਾਨੂੰ ਕਿਸੇ ਤੋਂ ਕੋਈ ਦਿੱਕਤ ਨਹੀਂ, ਤੇ ਸਿਰਫ ਲਿਫਟਿੰਗ ਦੀ ਪ੍ਰੋਬਲਮ ਹੈ। ਉਹ ਇਹਨਾਂ ਕਿਹਾ ਵੀ ਅਸੀਂ ਜਿਹੜਾ ਤੁਹਾਡਾ ਹੱਲ ਕਰਾਵਾਂਗੇ।
ਤੇ ਪਰ ਜਿਸ ਤਰ੍ਹਾਂ ਤੁਸੀਂ ਦੱਸਿਆ ਵਾ ਕਿ ਇਹਨਾਂ ਨੇ ਵੀ ਕਿਹਾ ਕਿ ਅਗਰ ਨਹੀਂ ਮੰਡੀ 'ਚ ਗੱਡੀਆਂ ਪਹੁੰਚਦੀਆਂ ਤਾਂ ਤੁਸੀਂ ਇਹ ਇਹਦੇ ਵਾਸਤੇ ਸਖਤੀ ਵਰਤੋਗੇ ਕਿ ਸਾਨੂੰ ਮ- ਗੱਡੀਆਂ ਨਹੀਂ ਪਹੁੰਚ ਰਹੀਆਂ?
ਹਾਂਜੀ, ਬਿਲਕੁਲ ਸਖਤੀ ਵਰਤੀ ਜਾਊਗੀ, ਕੋਈ ਨਹੀਂ ਜਿਹੜਾ ਇਹਦੇ 'ਚ ਲਿਹਾਜ਼ ਕੀਤਾ ਜਾਊਗਾ, ਕਿਉਂਕਿ ਸਰਕਾਰ ਜਿਹੜੀ ਹੈ ਉੱਤੇ ਬਹੁਤ ਜ਼ਿਆਦਾ ਸਖਤ ਹੋਈ ਹੈ ਕੰਮ ਤੇ, ਵੀ ਜਿਹੜਾ ਮੰਡੀਆਂ 'ਚ ਮਾਲ ਜਿਹੜਾ ਪਿਆ ਵਾ ਰੁਲੇ ਨਾ, ਜ਼ਿਮੀਂਦਾਰ ਵੀ ਨਾ ਰੁਲੇ।
ਮੰਡੀਆਂ ਦੇ ਪ੍ਰਬੰਧ ਜਿਹੜੇ ਕ- ਕਿਸਾਨਾਂ ਦੇ ਬੈਠਣ ਨੂੰ ਜਾਂ ਉਹਨੇ ਪੱਖਿਆਂ ਦਾ ਸਾਰੇ ਪ੍ਰਬੰਧ ਮੁਕੰਮਲ ਨੇ?
ਸਾਰੇ ਬਿਲਕੁਲ ਮੁਕੰਮਲ ਹੈ।
ਇਹ ਸੋ ਇਹ ਸਨ ਦਿਲਬਾਗ ਸਿੰਘ ਬਾਠ ਪ੍ਰਧਾਨ, ਜਿਨ੍ਹਾਂ ਨੇ ਦੱਸਿਆ ਹੈ ਕਿ ਪ੍ਰਬੰਧ ਮੁਕੰਮਲ ਨੇ। ਤਾਂ ਪਰ ਉਸ ਦੇ ਨਾਲ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਜਿਹੜੇ ਆ ਅ, ਵੇਖਣ ਨੂੰ ਮਿਲਦਾ ਹੈ ਕਿ ਟੈਂਡਰਕਾਰ ਨੇ ਉਹਨਾਂ ਦੀ ਗਲਤੀ ਅਗਰ ਪਾਈ ਜਾਂਦੀ ਤੇ ਜੇ ਗੱਡੀਆਂ ਸ਼ਾਮ ਤੱਕ ਨਾ ਪਹੁੰਚੀਆਂ ਤਾਂ ਫਿਰ ਉਹਨਾਂ ਵਾਸਤੇ ਵੀ ਇਹ ਬਹੁਤ ਸੰਜੀਦਾ ਨੇ। ਅਸੀਂ ਫੌਰਨ ਫੋਨ ਕਰਾਂਗੇ, ਮੀਡੀਆ ਵੀ ਪੂਰੀ ਨਿਗਰਾਨੀ ਰੱਖੇਗਾ ਕਿ ਅਗਰ ਲਿਫਟਿੰਗ ਨਹੀਂ ਹੁੰਦੀ ਤੇ ਗਲਤੀ ਕਿਹਨਾਂ ਦੀ ਹੈ, ਉਹ ਗਲਤੀ ਹੈ ਟੈਂਡਰਕਾਰ ਦੀ। ਤਾਂ ਵੇਖੋ, ਮੰਡੀ ਦੇ ਵਿੱਚ ਹੁਣ ਵੀ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਹੀ ਕਿੰਨੀ ਆਮਦ ਹੋ ਚੁੱਕੀ ਹੋਈ ਹੈ, ਫਸਲ ਪਹੁੰਚੀ ਹੈ ਔਰ ਇਹ ਚੀਜ਼ ਦੇਖਣ ਨੂੰ ਮਿਲਦੀ ਪਈ ਹੈ ਕਿ ਜਿਹੜਾ ਇੱਥੇ ਟੈਂਡਰ ਕਾਰ ਇਹ ਜਿਹੜਾ ਵਾ ਉਹ ਬਿਲਕੁਲ ਗੱਡੀਆਂ ਨਹੀਂ ਪ੍ਰਬੰਧ ਕਰ ਪਾ ਰਿਹਾ। ਔਰ ਉਹਦੇ ਨਾਲ ਜੇ ਡੀਸੀ ਸਾਹਿਬ ਨੇ ਇਹ ਵੀ ਦੱਸ ਦਿੱਤਾ ਹੈ ਕਿ ਮੰਡੀ ਵਿੱਚ ਜਦੋਂ ਫਸਲ ਜ਼ਿਆਦਾ ਆ ਜਾਂਦੀ ਤਾਂ ਉਹਨੂੰ ਅਸੀਂ ਟਰਾਲੀ ਦੇ ਜ਼ਰੀਏ ਵੀ ਪਹੁੰਚਾਵਾਂਗੇ, ਕਿਉਂਕਿ ਇਹ ਜਿਹੜੀ ਫਸਲ ਹੈ ਖਰਾਬ ਨਹੀਂ ਹੋਣੀ ਚਾਹੀਦੀ। ਇਹ ਲੋਕਾਂ ਦੇ ਖਾਣ ਵਾਲਾ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਅੰਨ ਹੈ, ਔਰ ਜਿਸ ਤਰ੍ਹਾਂ ਇਹ ਅੰਨ ਨੂੰ ਪਹੁੰਚਾਉਣਾ, ਉਹਨੂੰ ਸਾਂਭਣਾ ਬਹੁਤ ਹੀ ਜ਼ਰੂਰੀ ਹੈ। ਸੋ ਸਖਤੀ ਵਰਤੀ ਗਈ ਹੈ ਡੀਸੀ ਸਾਹਿਬ ਤਰਨਤਾਰਨ ਵੱਲੋਂ, ਐਸਐਸਪੀ ਸਾਹਿਬ ਵੱਲੋਂ ਵਿਜ਼ਿਟ ਕੀਤਾ ਗਿਆ, ਪੰਜਾਬ ਮੰਡੀ ਰੈਡ ਬੋਰਡ ਜਿਹੜੇ ਉਹ ਖੁਦ ਆਏ ਨੇ ਔਰ ਇਹ ਚੀਜ਼ ਦਾ ਇੱਥੇ ਦੱਸਿਆ ਗਿਆ ਹੈ ਕਿ ਇਹ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਤਾਂ ਟੈਂਡਰਕਾਰ ਸਾਵਧਾਨ ਹੋ ਜਾਣ, ਨਿਗਰਾਨੀ ਜਿਹੜੀ ਆ ਬਿਲਕੁਲ ਰੱਖੀ ਜਾਏਗੀ। ਗਲਤੀ ਹੈ ਤਾਂ ਉਹਦਾ ਹਰਜਾਨਾ ਵੀ ਟੈਂਡਰਕਾਰ ਨੂੰ ਭੁਗਤਣਾ ਪੈ ਸਕਦਾ ਹੈ। ਕੈਮਰਾਮੈਨ ਵੀਕੇ ਭਾਰਗਵ ਦੇ ਨਾਲ reporter Vijay Kumar, Pro Channel two, Tarn Taran.